ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਟਾਈਮ ਇੱਕ ਐਸਾ ਸਿੱਖ ਲਿਆਂਦਾ ਗਿਆ ਜਿਹਦੇ ਬਾਰੇ ਇਹ ਚਰਚਾ ਸੀ, ਇਹਨੂੰ ਪ੍ਰੇਤ ਚੰਬੜਿਆ ਹੈ। ਜਿਸ ਵਕਤ ਉਹ ਸਿੱਖ ਲਿਆਂਦਾ ਗਿਆ, ਇਹ ਝੂਲ ਰਿਹਾ ਸੀ, ਸਿਰ ਮਾਰ ਰਿਹਾ ਸੀ ਜ਼ਮੀਨ ਦੇ ਉੱਤੇ। ਉਹ ਸਿੱਖ ਜਿਹਨੂੰ ਪ੍ਰੇਤ ਚੰਬੜਿਆ ਹੋਇਆ ਸੀ, ਜਦ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਕੋਲ ਲਿਆਂਦਾ ਗਿਆ ਤਾਂ ਪਾਤਸ਼ਾਹ ਨੇ ਇਹ ਬਚਨ ਉਚਾਰਨ ਕੀਤੇ ਕਿ ਜਪਜੀ ਸਾਹਿਬ ਇਕਾਗਰ ਚਿੱਤ ਹੋ ਕੇ ਨਹੀਂ ਪੜ੍ਹਦਾ ਹੋਣਾ। ਕਿ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਹੁਕਮ, ਜਿਸ ਦੇ ਕੰਠ ਦੇ ਉੱਤੇ, ਮਨ ਵਿੱਚ ਜਪਜੀ ਸਾਹਿਬ ਦਾ ਵਾਸਾ ਹੈ, ਕੋਈ ਭੂਤ ਪ੍ਰੇਤ ਦੀ ਰੂਹ ਉਸ ਨੂੰ ਚੰਬੜ ਨਹੀਂ ਸਕਦੀ। ਇਸ ਜਪਜੀ ਸਾਹਿਬ ਦੀ ਇਤਨੀ ਸ਼ਕਤੀ, ਇਸ ਕਲਾਮ ਵਿੱਚ ਇਤਨਾ ਜ਼ੋਰ ਹੈ, ਇਸ ਜਪਜੀ ਸਾਹਿਬ ਵਿੱਚ ਇਤਨੀ ਤਾਕਤ ਹੈ, ਬਸ਼ਰਤੇ ਹਿਰਦੇ ਚ ਵਸੀ ਹੋਵੇ, ਬਸ਼ਰਤੇ ਇਸ ਦਾ ਕੰਠ ਵਿੱਚ ਵਾਸਾ ਹੋਵੇ, ਤੇ ਇਹ ਐਸੀ ਇੱਕ ਜ਼ੋਰਦਾਰ ਬਾਣੀ ਹੈ ਕਿ ਕੋਈ ਮਲੀਨ ਰੂਹ ਨੇੜੇ ਆ ਨਹੀਂ ਸਕਦੀ।
ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਕਹਿਣ ਲੱਗੇ ਕਿ ਜਿਹੜਾ ਬੰਦਾ ਆਪਣੇ ਕੰਠ ਵਿੱਚ ਜਪਜੀ ਸਾਹਿਬ ਨੂੰ ਰੱਖਦਾ ਹੈ, ਕਿਸੇ ਵੀ ਮਲੀਨ ਰੂਹ ਦਾ ਉਸ ਦੇ ਉੱਤੇ ਅਸਰ ਨਹੀਂ ਪੈ ਸਕਦਾ।